ਹਾਏ ਹਾਏ ਮੰਮੀ, ਕੀ ਹੋ ਗਿਆ ਤੈਨੂੰ? ਤੂੰ ਗਿਰ ਕਿੱਦਾਂ ਗਈ? ਆਪਦਾ ਧਿਆਨ ਰੱਖਿਆ ਕਰ। ਮੈਨੂੰ ਤਾਂ ਜਿਉਂ ਰਾਤ ਦਾ ਪਤਾ ਲੱਗਿਆ, ਮੈਂ ਤਾਂ ਰਾਤ ਲੰਘਾਉਣੀ ਔਖੀ ਹੋ ਗਈ। ਮੈਂ ਤਾਂ ਸਵੇਰ ਹੁੰਦੇ ਹੀ ਇਹਨਾਂ ਨੂੰ ਕਿਹਾ ਵੀ ਕੰਮ ਤੇ ਜਾਂਦੇ ਜਾਂਦੇ ਮੈਨੂੰ ਛੱਡ ਦਿਓ ਮੰਮੀ ਵੱਲ, ਮੈਨੂੰ ਤਾਂ ਮੰਮੀ ਨੂੰ ਦੇਖ ਕੇ ਹੀ ਚੈਨ ਆਉਣੀ ਆ।
ਉਹ ਕੁਛ ਨਹੀਂ ਹੋਇਆ, ਪੈਰ ਅੜ ਕੇ ਗਿਆ ਸੀ, ਡਿੱਗ ਪਈ। ਮੈਂ ਤਾਂ ਤੈਨੂੰ ਫੋਨ ਕਰਕੇ ਪੁੱਛਦਾ ਹੀ, ਜੇ ਮੈਨੂੰ ਪਤਾ ਹੁੰਦਾ ਤੂੰ ਇੰਨਾ ਫਿਕਰ ਕਰਨਾ, ਮੈਂ ਤੈਨੂੰ ਫੋਨ ਨਹੀਂ ਸੀ ਕਰਨਾ।
ਆ ਕੀ ਆ? ਨਾ ਹੁਣ ਤੁਹਾਨੂੰ ਮਾਤਾ ਬੋਝ ਲੱਗਣ ਲੱਗ ਗਈ? ਤੁਸੀਂ ਉਹਦੇ ਸਰਾਣੇ ਕਰਿਆਨਾ ਸਟੋਰ ਖੋਲਿਆ ਪਿਆ ਆ, ਦੋ ਰੋਟੀਆਂ ਨਹੀਂ ਦੇ ਸਕਦੇ? ਸ਼ਰਮ ਹੈ ਦਾ ਘਾਟਾ ਤੁਹਾਨੂੰ।
ਨਾ ਗੁੱਡੀ, ਇੰਨੀ ਭੱਖੀ ਹੋਈ ਕਿਉਂ ਆਈ ਆ? ਕੀ ਗੱਲ ਹੋ ਗਈ? ਸਹੁਰਿਆਂ ਕਿਤੇ ਲੜ ਕੇ ਤਾਂ ਨਹੀਂ ਆਈ?
ਨਾ ਸਹੁਰਿਓ ਮੈਂ ਕਿਉਂ ਭਖੀ ਭਖਾਈ ਨਹੀਂ ਆਉਣਾ, ਉਹ ਮੇਰੇ ਬਥੇਰੇ ਚੰਗੇ ਨੇਗੇ। ਬਸ ਆ ਪੇਕਿਆਂ ਤੇ ਮੈਨੂੰ ਕਲਪ ਕਲਪਈਆ ਨਹੀਂ ਮੁੱਕਦਾ ਹੈਗਾ।
ਗੁੱਡੀ, ਕੀ ਗੱਲ ਹੋ ਗਈ?
ਚੰਗਾ ਕੀਤਾ ਤੂੰ ਵੀ ਆ ਗਈ, ਤੂੰ ਵੀ ਸਿੱਧੀ ਕਰਨ ਵਾਲੀ ਆ। ਨਾ ਜਦੋਂ ਤੇਰਾ ਕੋਈ ਆਪਦਾ ਪੇਕਿਆਂ ਤੋਂ ਰਿਸ਼ਤੇਦਾਰ ਭੈਣ ਭਾਈ ਆ ਜਾਂਦਾ, ਉਦੋਂ ਤਾਂ ਤੇਰੇ ਪੈਰਾਂ 'ਚ ਬਥੇਰੇ ਚੱਕਰ ਲੱਗ ਜਾਂਦੇ ਨੇ, ਫਿਰ ਤਾਂ ਦੇ ਚੱਕਰ ਤੇ ਚੱਕਰ, ਇੱਕ ਚੀਜ਼ ਨਾਲ ਗੇੜਾ, ਇੱਕ ਚੀਜ਼ ਨਾਲ ਗੇੜਾ। ਨਾ ਮੇਰੀ ਮਾਂ ਕੋਲ ਸਾਰਾ ਕੁਝ ਇਕੱਠਾ ਹੀ ਧਰਤਾ ਵੀ ਵਾਰ-ਵਾਰ ਤੈਨੂੰ ਪੁੱਛਣਾ ਔਖਾ ਲੱਗਦਾ ਆ ਵੀ ਹਾਂ ਆਏ ਗੇੜੇ ਮੈਂ ਕੀ ਪੁੱਛੂੰ। ਨਾ ਮੇਰੀ ਮਾਂ ਦਾ ਤੁਸੀਂ ਡੰਗਰਾਂ ਵਾਲਾ ਹਾਲ ਕਰਕੇ ਧਰਤਾ ਆ। ਤੇਰੇ ਦੋ ਰੋਟੀਆਂ ਪਕਾਉਂਦੀ ਇਹਦੇ ਹੱਥ ਦੁਖਦੇ ਆ, ਤੇਰੇ ਹੱਥਾਂ ਦੀ ਮਹਿੰਦੀ ਉਤਰਦੀ ਆ ਹੈ। ਆਹ ਚੱਕ ਕੇ ਸਰਾਣੇ ਦੁਕਾਨਾਂ ਲਾ ਲਈਆਂ ਮੇਰੀ ਮਾਂ ਦੇ।
ਉਹ ਗੁੱਡੀ।
ਉਹ ਬਸ ਕਰ ਜਾ, ਐਵੇਂ ਮਿੱਠੇ ਜਿਹੇ ਪੋਚੇ ਮਾਰੀ ਜਾਂਦੀ ਆ, ਵਿੱਚ ਨਾਲੇ ਵੀ ਤੇਰੇ ਰਲ ਜਾਂਦਾ ਆ। ਵੀਰੇ, ਇਹਦੀ ਤਾਂ ਤੂੰ ਛੱਡ ਹੈ, ਤੂੰ ਤਾਂ ਉਹਦਾ ਢਿੱਡੋਂ ਜੰਮਿਆ ਹੋ ਕੇ ਵੀ ਚੰਨ ਚੜਾਉਣ ਲੱਗਿਆ ਆ। ਆ ਸਾਰਾ ਕੁਝ ਸਰਾਣੇ ਰੱਖਿਆ ਪਿਆ ਨਾ, ਇਹਨਾਂ ਚੀਜ਼ਾਂ ਤੋਂ ਦੋ ਰੋਟੀਆਂ ਵਾਲੀ ਜਾਨ ਮਿਲਣੀ ਆ। ਜੇ ਤੈਨੂੰ ਮਾਂ ਬੋਝ ਲੱਗਦੀ ਹੈ ਨਾ, ਮੈਂ ਲੈ ਜਾਂਦੀ ਆ ਆਪਦੇ ਨਾਲ। ਦੋ ਰੋਟੀਆਂ ਇਹਨੇ ਮੈਂ ਕਿਧਰੇ ਨਹੀਂ ਮੈਨੂੰ ਦੇਣੀਆਂ ਔਖੀਆਂ ਲੱਗਦੀਆਂ ਹੈਗੀਆਂ। ਤੇਰਾ ਕੀ ਭਰੋਸਾ, ਕੱਲ ਨੂੰ ਹਵਾ ਬਦਲਦੀ ਦਾ ਪਤਾ ਲੱਗਦਾ, ਤੂੰ ਤਾਂ ਭਾਫ ਵੀ ਨਹੀਂ ਕੱਢਣੀ, ਐਵੇਂ ਇਹਨੂੰ ਚੱਕ ਕੇ ਬਿਰਧ ਆਸ਼ਰਮ ਛੱਡ ਆਏਗਾ।
ਉਹ ਸਾਡੀ ਤਾਂ ਸੁਣ ਲਾ, ਸਾਨੂੰ ਤਾਂ ਇਹ ਨਹੀਂ ਪਤਾ ਵੀ ਅਸੀਂ ਕੀ ਗੁਨਾਹ ਕਰ ਲਿਆ।
ਹਾਏ ਹਾਏ, ਨਾ ਭੋਰਾ ਨਹੀਂ ਤੇਰੀ ਸਿਹਤ ਤੇ ਅਸਰ ਹੈਗਾ, ਇਹਨੂੰ ਹੀ ਕਹਿੰਦੇ ਨੇ ਕਲਯੁਗ। ਇਹੋ ਜਿਹੇ ਨੋ ਪੁੱਤਰ ਹੋਣ, ਦੱਸ ਤੁਸੀਂ ਤਾਂ ਪਾਸਾ ਹੀ ਪਲਟਿਆ ਪਿਆ ਮੇਰੀ ਮਾਂ ਵਾਲਾ। ਨਾ ਮੇਰੀ ਮਾਂ ਮਾੜਾ ਜਿਹਾ ਡੇਗ ਕੇ ਗਈ, ਤੁਸੀਂ ਤਾਂ ਉਹਨੂੰ ਦੁਖਦੀ ਨੂੰ ਵੀ ਐ ਖੁੰਝੇ ਲਾ ਕੇ ਜਿਵੇਂ ਸੰਗਲ ਨਾਲ ਬੰਨ ਕੇ ਬੰਦਾ ਬਿਠਾ ਦਿੰਦੇ ਨੇ, ਐਂ ਕੀਤਾ ਹੋਇਆ। ਜੇ ਕਿਤੇ ਤੂੜੀ ਵਾਲਾ ਕਮਰਾ ਹੁੰਦਾ ਨਾ, ਤੁਸੀਂ ਤਾਂ ਕਿੱਲਾ ਗੱਡ ਕੇ ਡੰਗਰਾਂ ਵਾਲਾ ਹਾਲ ਕਰਨਾ ਸੀ ਮੇਰੀ ਮਾਂ ਦਾ।
ਚੁੱਪ ਕਰ ਗੁੱਡੀ, ਇੱਥੇ ਹੀ ਮੂੰਹ ਬੰਦ ਕਰ ਲੈ। ਜੇ ਇੱਕ ਲਫ਼ਜ਼ ਵੀ ਹੋਰ ਕੱਢਿਆ ਤਾਂ ਮੈਥੋਂ ਬੁਰਾ ਕੋਈ ਨੀ। ਜੋ ਮੂੰਹ ਆਇਆ ਬੋਲੀ ਜਾਂਦੀ ਆ। ਕੋਈ ਉਹਨਾਂ ਦੀ ਵੀ ਸੁਣ ਲਾ, ਕੋਈ ਪਾਗਲ ਨੇ ਜਿਹੜੀਆਂ ਤੇਰੇ ਸੁਣੀ ਜਾਂਦੇ ਨੇ।
ਹੁਣ ਤੂੰ ਵੀ ਆਪਣੇ ਨੌ ਪੁੱਤ ਦੀ ਹਮੈਤਣ ਬਣ ਕੇ ਆ ਗਈ। ਤੂੰ ਡਰਦੀ ਕਿਉਂ ਆ ਮੰਮੀ? ਮੈਂ ਸਿੱਧੇ ਕਰਕੇ ਜਾਊਂ ਇਹਨਾਂ ਨੂੰ, ਇਹ ਤਾਂ ਤੀਰ ਵਰਗੇ ਹੋ ਜਾਣਗੇ।
ਤੀਰ ਵਰਗੀ ਸਿੱਧੀ ਤਾਂ ਤੂੰ ਹੋ ਕੇ ਆਪਦੇ ਘਰ ਨੂੰ ਜਾ ਭਾਈ, ਸਾਡੇ ਘਰ 'ਚ ਨਾ ਕਸਮਾਨ ਪਾ ਦੀ ਤੂੰ ਬੇਕਾਰ ਦਾ।
ਅੱਛਾ, ਤੇਰੀ ਧੀ ਤੇਰੀ ਹਮਦਰਦੀ ਕਰਦੀ ਆ ਹੈ, ਉਹ ਤੈਨੂੰ ਦੁਸ਼ਮਣ ਲੱਗਦੀ ਆ। ਆ ਜਿਹੜਾ ਤੇਰੇ ਨਾਲ ਇੰਨਾ ਕੁਝ ਕਰਦੇ ਨੇ, ਇਹਨਾਂ ਦਾ ਤੈਨੂੰ ਮੋਹ ਜਾਗਦਾ ਆ। ਆ ਤਾਂ ਬੜੇ ਵਧੀਆ ਮੈਡਲ ਪਾਉਣ ਲੱਗੀ ਹੋਈ ਆ ਤੂੰ ਮੈਨੂੰ, ਹੱਦ ਆ ਮੰਮੀ ਤੇਰੇ ਵਾਲੀ।
ਕੀ ਮੈਡਲ ਪਾਤੇ?
ਗੁੱਡੀ, ਚੁੱਪ ਕਰ। ਆ ਤੇਰਾ ਰੋਲਾ ਸੁਣ ਕੇ ਆ ਲੋਕਾਂ ਨੇ ਵਿੜਕਾਂ ਲੈਣੀਆਂ ਸ਼ੁਰੂ ਕਰਤੀਆਂ। ਮੰਨਿਆ ਵੀ ਤੂੰ ਘਰ ਦੀ ਧੀ ਆ, ਤੈਨੂੰ ਫਿਕਰ ਆਪਣੀ ਮਾਂ ਦਾ, ਪਰ ਤੂੰ ਇੱਕ ਵਾਰੀ ਗੱਲ ਤਾਂ ਪੂਰੀ ਸੁਣ ਲੈ।
ਪਾ ਹੁਣ ਜਿਹੜਾ ਤੂੰ ਪਰਦਾ ਪਾਉਣਾ ਆਪਣੀ ਨਲੈਕੀ ਤੇ, ਆਹ ਕੰਮ ਵਾਸਤੇ ਨੂੰ ਆਉਂਦਾ ਏ ਬਾਅਦ ਚੋਂ।
ਗੈਵੀ, ਤੂੰ ਚੁੱਪ ਕਰ, ਤੇਰੇ ਕਹੇ ਦਾ ਇਹਨੇ ਫੇਰ ਵੀ ਝੂਠ ਹੀ ਮੰਨਣਾ। ਮੈਂ ਇਹਨੂੰ ਦੱਸਦੀ ਆ ਵੀ ਹੋਇਆ ਕੀ ਸੀ। ਆਏ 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 ਰੱਬਾ!
ਹਾਏ ਹਾਏ, ਕੀ ਹੋ ਗਿਆ ਮੰਮੀ? ਮੰਮੀ, ਤੁਸੀਂ ਅੱਧੀ ਰਾਤ ਨੂੰ ਕੀ ਕਰਨ ਲੱਗੇ ਹੋਏ ਆ ਬਾਹਰ?
ਉਹ ਮੇਰੇ ਖੋਹ ਪੈਂਦੀ ਸੀ, ਮੈਂ ਕਿਹਾ ਚੱਲ ਮੈਂ ਉੱਠ ਕੇ ਕੁਛ ਆਪੇ ਖਾ ਲਾਂ ਰਸੋਈ ਚੋਂ।
ਤੁਸੀਂ ਮੈਨੂੰ ਆਵਾਜ਼ ਮਾਰ ਲੈਂਦੇ।
ਉਹ ਮੈਂ ਕਿਹਾ ਚੱਲ ਸਾਰਾ ਦਿਨ ਥੱਕ ਟੁੱਟ ਕੇ ਮਸਾਂ ਡਿੱਗਦੀ ਆ ਮੰਜੇ ਤੇ, ਚੱਲ ਮੈਂ ਆਪੇ ਹੀ ਲੈ ਲੈਂਦੀ ਆ, ਚੀਜ਼ ਹੀ ਖਾਣ ਨੂੰ ਲੈਣੀ ਆ, ਪਰ ਕਾਹਨੂੰ ਜਗਾਉਣਾ ਉਹਨੂੰ ਉਠਾਉਣਾ।
ਚਲੋ ਹਾਂ, ਇੱਥੇ ਆਓ, ਬੇਪਤਾ ਪਾ ਲੈਣੀ ਸੀ। ਤੁਸੀਂ ਦੱਸੋ, ਸੱਟ ਫੇਟ ਤਾਂ ਨਹੀਂ ਲੱਗੀ ਕੋਈ?
ਲੱਗ ਗਈ ਲੱਕ ਮੇਰਾ ਏ।
ਇਹ ਤਾਂ ਸ਼ੁਕਰ ਆ ਰੱਬ ਦਾ ਕੋਈ ਸੱਟ ਫੇਟ ਨਹੀਂ ਲੱਗੀ। ਰੱਬ ਨਾ ਕਰੇ ਜੇ ਕੋਈ ਸੱਟ ਲੱਗ ਜਾਂਦੀ ਜਾਂ ਇਸ ਉਮਰ 'ਚ ਚੂੜਾ ਹਿਲ ਜਾਂਦਾ, ਐਦਾਂ ਤਾਂ ਠੀਕ ਵੀ ਨਹੀਂ ਹੁੰਦਾ ਉਹ। ਤੁਸੀਂ ਸਮਝਾਓ ਮੰਮੀ ਨੂੰ ਕੁਛ।
ਮੈਂ ਕੀ ਸਮਝਾਵਾਂ, ਬੁਢਾਪੇ 'ਚ ਬਜ਼ੁਰਗਾਂ ਦਾ ਜਵਾਕਾਂ ਵਾਲਾ ਹਾਲ ਹੋ ਜਾਂਦਾ, ਬਸ ਹਿੰਡ ਭਗਾਈ ਜਾਂਦੇ ਆ, ਗੱਲ ਨਹੀਂ ਮੰਨਦੇ ਹੈਗੇ।
ਗੱਲ ਤਾਂ ਤੁਹਾਡੀ ਠੀਕ ਆ, ਪਰ ਸਾਰੀ ਉਮਰ ਦਾ ਲਾਂਭਾ ਤਾਂ ਹੋ ਜਾਣਾ ਸੀ ਨਾ ਜੇ ਐਵੇਂ ਕਿਤੇ ਕੋਈ ਹਵੀ ਨਵੀਂ ਹੋ ਜਾਂਦੀ ਤਾਂ।
ਇਹਦਾ ਹੱਲ ਤਾਂ ਇੱਕੋ ਹੀ ਹੈ, ਇਹੀ ਹੈ ਵੀ ਰਾਤ ਨੂੰ ਬੇਬੇ ਨੂੰ ਭੁੱਖ ਲੱਗਦੀ ਹੈ, ਆਪਾਂ ਕੋਈ ਨਾ ਕੋਈ ਡੱਬੇ 'ਚ ਕੁਝ ਸਮਾਨ ਪਾ ਕੇ ਉਹਦੇ ਸਰਾਣੇ ਰੱਖ ਦਿੰਨੇ ਆ, ਘੱਟੋ ਘੱਟ ਉੱਠਣ ਤੋਂ ਤਾਂ ਬਚਾਅ ਹੋ, ਜਦੋਂ ਦਿਲ ਕੀਤਾ ਉਦੋਂ ਕੱਢ ਕੇ ਖਾ ਲਿਆ। ਇਹੀ ਹੱਲ ਆ ਮੇਰੇ ਹਿਸਾਬ ਨਾਲ ਤਾਂ।
ਇਹ ਠੀਕ ਆ।
ਗੱਲ ਤਾਂ ਆ ਸੀ, ਤੂੰ ਕੀ ਤੋਂ ਕੀ ਬਣਾ ਕੇ ਧਰਤੀ ਦੱਸ, ਤੈਨੂੰ ਆਪਦੇ ਭਰਾ ਭਰਜਾਈ ਇਦਾਂ ਦੇ ਲੱਗਦੇ ਆ? ਉਹ ਜਿਹੜੀ ਮਾਂ ਨੇ ਸਾਨੂੰ ਜਨਮ ਦਿੱਤਾ, ਇਦਾਂ ਸੀ ਉਹਦੇ ਨਾਲ ਆਹ ਸਲੂਕ ਕਰਾਂਗੇ? ਓਏ ਇਹ ਚੀਜ਼ਾਂ ਤਾਂ ਤਾਂ ਸਰਾਣੇ ਰੱਖੀਆਂ ਸੀ ਵੀ ਜੇ ਕਿਤੇ ਰਾਤ ਬਰਾਤੇ ਇਹਨੂੰ ਭੁੱਖ ਲੱਗੇ, ਢਿੱਡ 'ਚ ਖੋਹ ਪਵੇ, ਆਰਾਮ ਨਾਲ ਉੱਥੋਂ ਹੀ ਖਾ ਲਵੇ। ਨੇਰੇ 'ਚ ਐਵੇਂ ਠੇਡਾ ਖਾ ਕੇ ਪਹਿਲਾਂ ਡਿੱਗ ਪਈ, ਰੱਬ ਨਾ ਕਰੇ ਜੇ ਫੇਰ ਡਿੱਗ ਪਈ ਤਾਂ ਬਿਪਤਾ ਸਾਰੇ ਪਰਿਵਾਰ ਨੂੰ ਹੀ ਪੈਣੀ ਆ।
ਦੇਖ ਧੀਏ, ਸਿਆਣੀ ਬਣ, ਧੀਆਂ ਨੂੰ ਮਾਵਾਂ ਦਾ ਫਿਕਰ ਤਾਂ ਹੁੰਦਾ ਹੀ ਆ। ਐਵੇਂ ਗਲਤ ਫਹਿਮੀ ਕਰਕੇ ਇਹੋ ਜਿਹੇ ਧੂਤਕੜਾ ਪਾ ਕੇ ਨਾ ਆਪਦੀ ਇੱਜ਼ਤ ਆਪ ਨਾ ਘਟਾ ਲਈ, ਫਿਰ ਤਾਂ ਮੂੰਹ ਮਲਾਜੇ ਹੀ ਰਹਿ ਜਾਂਦੇ ਨੇ, ਪਿਆਰ ਤਾਂ ਖਤਮ ਹੀ ਹੋ ਜਾਂਦੇ ਨੇ।